ਅੱਜ ਦਾਣਾ ਮੰਡੀ ਨਾਬਾ ਜਿਹੜੀ ਕਿ ਏਸ਼ੀਆ ਦੀ ਦੂਸਰੀ ਨੰਬਰ ਤੋਂ ਵੱਡੀ ਮੰਡੀ ਹੈ ਜੀ ਇਹਦਾ ਦੌਰਾ ਕੀਤਾ ਮੇਰੇ ਨਾਲ ਨਾਬਾ ਆਰਥਿਕ ਜੂਰੇ ਪ੍ਰਦਾਨ ਕਰਮ ਦੀ ਸਿੰਘ ਜੀ ਲੋਹੜਾ ਔਰ ਸਾਡੇ ਸਾਰੇ ਮੈਂਬਰ ਸਹਿबान ਜਿਹੜੇ ਆਰਥਿਕ ਭਾਈਚਾਰਾ ਸਾਰਾ ਨਾਲ ਅਸੀਂ ਵਿਜ਼ਿਟ ਕਰ ਰਹੇ ਹਾਂ ਔਰ 1500 ਦੀ ਆਮਦ ਜਿਹੜੀ ਹੈ ਸ਼ੁਰੂ ਹੋ ਗਈ ਹੈ ਜੀ ਕਿਸਮ ਦੀ ਔਰ ਪ੍ਰਾਈਵੇਟ ਰੇਟ ਜਿਹੜਾ ਵੀ ਉਸ ਦੇ ਬੰਨਾ 2900 ਰੁਪਏ ਤੱਕ ਜਾ ਰਹੇ ਹੈ ਪ੍ਰਾਈਵੇਟ ਬੋਲੀ ਹੋ ਰਹੀ ਹੈ ਪਰ ਸਰਕਾਰੀ ਰੇਟ ਜਿਹੜਾ ਜੀ ਉਹ 2320 ਰੁਪਏ ਜਿਹੜਾ ਜੀ ਫਿਕਸ ਕੀਤਾ ਗਿਆ ਔਰ ਕੱਲ ਤੋਂ ਬੋਲੀਆਂ ਸ਼ੁਰੂ ਹੋ ਜਾਣੀਆਂ ਮੈਂ ਕਬੀਨਤੀ ਕਰਦਾ ਸਾਰਿਆਂ ਨੂੰ ਕਿ ਕਈ ਵਾਰੀ ਜਿਵੇਂ ਮੰਡੀ ਦਾ ਸੀਜ਼ਨ ਆਉਂਦਾ ਤਾਂ ਬਹੁਤ ਸਾਰੀਆਂ ਜਿਵੇਂ ਪੱਲੇਦਾਰ ਜਾਂ ਸਾਡੇ ਲੇਬਰ ਜਿਹੜੀ ਹੈ ਕਈ ਚੀਜ਼ਾਂ ਨੂੰ ਲੈ ਕੇ ਉਹ ਸਰਕਾਰ ਸਾਹਮਣੇ ਮੰਗ ਰੱਖਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਜੀ ਦਾ ਦੇਸ਼ਾ ਕਿ ਸਾਨੂੰ ਕਿ ਤੁਸੀਂ ਵਿਜ਼ਿਟ ਕਰੋ ਔਰ ਜਿੰਨੀਆਂ ਵੀ ਮੰਗਾਂ ਨੇ ਮੰਡੀ ਨਾਲ ਸੰਬੰਧ ਚਾਹੇ ਆੜਤੀਆ ਭਾਈਚਾਰਾ ਚਾਹੇ ਲੇਬਰ ਜਾ ਟਰੋਟ ਵਾਈ ਜਿਹੜੀਆਂ ਵੀ ਮੰਗਾਂ ਨੇ ਸਾਰੀਆਂ ਜਿਹੜੀਆਂ ਪੰਜਾਬ ਸਰਕਾਰ ਦੇ ਦਾਇਰੇ ਅੰਦਰ ਆਉਂਦੀਆਂ ਨੇ ਉਹ ਸਾਰੀਆਂ ਜਿਹੜੀਆਂ ਨੇ ਤਕਰੀਬਨ ਤੱਕ ਮੰਨ ਲਿਆ ਕਈਆਂ ਦਾ ਨੋਟੀਫਿਕੇਸ਼ਨ ਵੀ ਜਾਰੀ ਹੋ ਜਾਣਾ ਔਰ ਜਿਹੜੀਆਂ ਪੰਜਾਬ ਸਰਕਾਰ ਦੇ ਥਰੂ ਸੈਂਟਰ ਤੱਕ ਜਿਹੜੀ ਪਹੁੰਚ ਕਰਨੀ ਹੈ ਸੈਂਟਰ ਦੇ ਹੱਥ ਦੇ ਵਿੱਚ ਆਉਂਦੀਆਂ ਨੇ ਸੈਂਟਰ ਨਾਲ ਗੱਲਬਾਤ ਕਰਕੇ ਉਹਦਾ ਪ੍ਰੋਸੈਸ ਆਲਰੇਡੀ ਕੰਪਲੀਟ ਹੈ ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਕਿਉਂਕਿ ਕਿਸਾਨ ਆਪਣੀ ਪੁੱਤਾਂ ਵਾਂਗ ਪਾਲੀ ਫਸਲ ਜਿਹੜੀ ਮੰਡੀ ਚ ਲੈ ਕੇ ਆਉਂਦਾ ਕੋਈ ਖੱਜਲ ਖਾਰੀ ਨਾ ਹੋਵੇ ਸਾਰਾ ਕੋ ਠੀਕ ਚੱਲੇ ਬਾਰਦਾਨਾ ਠੀਕ ਆਵੇ ਟਰੋਟ ਵਾਈ ਦਾ ਕੰਮ ਠੀਕ ਰਹੇ ਤੇ ਇਹ ਆਪਣੀ ਕੋਸ਼ਿਸ਼ ਆ ਪ੍ਰਮਾਤਮਾ ਗੇ ਅਰਦਾਸ ਕਰਦੇ ਆ ਸੱਚੇ ਪਾਤਸ਼ਾਹ ਮੌਸਮ ਦੀ ਕਿਰਪਾ ਬਣਾ ਕੇ ਰੱਖੋ ਮੌਸਮ ਸਾਫ਼ ਸੁਥਰਾ ਰੱਖਿਓ ਕਿਉਂਕਿ ਇਹੀ 10-15 ਦਿਨ ਦਾ ਮੌਸਮ ਜਿਹੜਾ ਜੀ ਕਿਸਾਨ ਲਈ ਬੜਾ ਜ਼ਰੂਰੀ ਹੁੰਦਾ ਤਾਂ ਕਿ ਆਪਣੀ ਫਸਲ ਦੀ ਸਾਮ ਸੰਭਾਲ ਕਰ ਲਵੇ ਸੋ ਮੈਂ ਮੰਡੀ ਦੇ ਵਿੱਚ ਪਹੁੰਚਿਆ ਸਾਰਾ ਕੰਮ ਠੀਕ ਠਾਕ ਹੈ ਔਰ ਕਿਸਾਨ ਦੇ ਚਿਹਰੇ ਤੇ ਰੌਣਕ ਹੈ ਜੀ ਔਰ ਪਿਛਲੇ ਸਾਲ ਵੀ ਨਾਬਾ ਦੀ ਦਾਣਾ ਮੰਡੀ ਨੇ ਰਿਕਾਰਡ ਤੋੜਿਆ ਸੀ ਹੈ ਜੀ ਕਿ ਸਭ ਤੋਂ ਵੱਧ ਦਮਨ ਜਿਹੜੀ ਆ ਇਸ ਮੰਡੀ ਦੇ ਵਿੱਚ ਹੋਈ ਸੀ ਝੋਨੇ ਦੀ ਔਰ ਇਸ ਵਾਰ ਵੀ ਦਸਰੇ ਨੇ ਆਰਤੀ ਭਾਈਚਾਰਾ ਕਿਸਾਨ ਭਰਾ ਵੀ ਇਸ ਵਾਰ ਪਿਛਲੀ ਵਾਰ ਨਾਲੋਂ ਵੀ ਵੱਧ ਜਿਹੜਾ ਜੀ ਇੱਥੇ ਜਿਹੜਾ ਜੀ ਮਾਲ ਜਿਹੜਾ ਚੌਲਾਂ ਦਾ ਝੋਨੇ ਦਾ ਇੱਥੇ ਪਹੁੰਚਣ ਦੀ ਉਮੀਦ ਹੈ ਔਰ ਪ੍ਰਮਾਤਮਾ ਕਿਰਪਾ ਕਰੇ ਕਿ ਨਾਬਾ ਦੀ ਮੰਡੀ ਜਿਹੜੀ ਹੈ ਇਹਦੇ ਵਿੱਚ ਜਿੰਨੇ ਵੀ ਕਿਸਾਨ ਜਾਂ ਨਾਬਾ ਇਲਾਕੇ ਦੇ ਵਿੱਚ ਜਿੰਨੀਆਂ ਮੰਡੀਆਂ ਨੇ ਛੋਟੀਆਂ ਪਾਸੋਂ ਦੀ ਮੰਡੀ ਆ ਹੋਰ ਪਿੰਡਾਂ ਦੀਆਂ ਮੰਡੀਆਂ ਨੇ ਉਹ ਸਭ ਦੇ ਵਿੱਚ ਪ੍ਰਮਾਤਮਾ ਕਿਰਪਾ ਬਣਾ ਕੇ ਰੱਖਣ ਔਰ ਕਿਸਾਨ ਦੀ ਫਸਲ ਜਿਹੜੀ ਆ ਉਹਦਾ ਵਾਜਬ ਮੁੱਲ ਮਲੇ ਆੜਤੀਆਂ ਭਰਾਵਾਂ ਨੂੰ ਜਿਹੜਾ ਜੀ ਠੀਕ ਪ੍ਰੋਫਿਟ ਹੋਵੇ ਪੱਲੇਦਾਰ ਹਰ ਇੱਕ ਨੂੰ ਉਮੀਦ ਹੁੰਦੀ ਹੈ ਜੀ ਚਾਹ ਵੇਚਣ ਵਾਲੇ ਨੂੰ ਵੀ ਉਮੀਦ ਹੁੰਦੀ ਹੈ ਹਰ ਇੱਕ ਦੀ ਪ੍ਰਮਾਤਮਾ ਝੋਲੀਆਂ ਭਰੇ ਔਰ ਸਾਰਾ ਕੁਝ ਠੀਕ ਠਾਕ ਰਹੇ ਕੇਂਦਰ ਸਰਕਾਰ ਦੇ ਵੱਲੋਂ ਅਜੇ ਪਿਛਲੇ ਸਾਲ ਦਾ ਝੋਨਾ ਜਿਹੜਾ ਨਿਯੁਕਤਿਆ ਗਿਆ ਉਹ ਸੈ ਬਿਲਕੁਲ ਮੁੱਖ ਮੰਤਰੀ ਸਾਹਿਬ ਨਾਲ ਮਿਲ ਕਰ ਲਏ ਜੀ ਕੇਂਦਰ ਸਰਕਾਰ ਨਾਲ ਔਰ ਉਹਨਾਂ ਦੀ ਕੋਸ਼ਿਸ਼ ਹੈ ਕਿ ਜਲਦੀ ਇਹ ਮਸਲਾ ਵੀ ਜਿਹੜਾ ਹੱਲ ਕੀਤਾ ਜਾਵੇ ਹਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ ਜਿਹੜੀਆਂ ਪੰਜਾਬ ਲੈਵਲ ਤੇ ਪੰਜਾਬ ਦੇ ਕਿਸਾਨਾਂ ਨਾਲ ਪੰਜਾਬ ਦੀਆਂ ਾਰਟੀਆਂ ਨਾਲ ਪੰਜਾਬ ਦੀਆਂ ਮੱਦੀਆਂ ਨਾਲ ਸੰਬੰਧਤ ਪੰਜਾਬ ਸਰਕਾਰ ਦੀ ਹੱਦ ਦੇ ਵਿੱਚ ਜਿਹੜੇ ਫੈਸਲੇ ਨੇ ਸਾਰੇ ਪ੍ਰਬੰਧ ਕਰ ਲਏ ਗਏ ਆ ਜੀ ਔਰ ਉਹਦਾ ਜਲਦੀ ਨੋਟੀਫਿਕੇਸ਼ਨ ਵੀ ਹੋ ਜਾਣਾ ਜੀ ਤੇ ਬਾਕੀ ਜਿਹੜੇ ਕੇਂਦਰ ਨਾਲ ਸੰਬੰਧਿਤ ਹੈ ਜੀ ਇਹ ਗੱਲਬਾਤ ਉਹ ਸਾਰੀ ਮੁੱਖ ਮੰਤਰੀ ਸਾਹਿਬ ਤਾਲਮੇਲ ਕਰ ਰਹੇ ਆ ਤੇ ਪੋਜ਼ਿਟਿਵ ਵੀ ਉਹਦਾ ਵੀ ਰਿਸਪਾਂਸ ਜਲਦੀ ਆਏਗਾ ਜੀ ਕੋਲ ਭਗਵੰਤ ਸਿੰਘ ਸਾਹਿਬ ਤੇ ਤੁਰੰਤੇ ਜਿਹੜਾ ਹਸਪੀਟਲ ਦੇ ਵਿੱਚੋਂ ਸਿੱਧਾ ਹੀ ਮੀਟਿੰਗ ਅਦਰਾ ਕਰਨ ਲੱਗੇ ਬਿਲਕੁਲ ਜੀ ਬਿਲਕੁਲ ਜਲਦੀ ਬੜੀ ਕੱਲ ਜਦ ਜਿਵੇਂ ਛੁੱਟੀ ਹੋਈ ਹੈ ਇਹ ਸਾਰਿਆਂ ਨੇ ਦੇਖਿਆ ਸਾਰੇ ਪੰਜਾਬ ਨੇ ਜਿਵੇਂ ਛੁੱਟੀ ਹੋਈ ਹੈ ਅਸੀਂ ਉਹਨਾਂ ਦੇ ਚੜ੍ਹਦੀ ਕਲਾ ਲਈ ਅਰਦਾਸ ਕੀਤੀ ਹੈ ਕਿ ਸੱਚੇ ਪਾਤਸ਼ਾਹ ਬਹੁਤ ਕ੍ਰਾਂਤੀਕਾਰੀ ਮੁੱਖ ਮੰਤਰੀ ਨੇ ਪੰਜਾਬ ਨੂੰ ਬਹੁਤ ਉਮੀਦਾਂ ਨੇ ਭਰੰਤਮਨ ਸਾਹਿਬ ਤੋਂ ਕਿ ਇਹਨਾਂ ਨੂੰ ਤੰਦਰੁਸਤੀ ਬਖਸ਼ੋ ਇਹਨਾਂ ਦੇ ਨਾਲ ਕਿ ਸਾਰੇ ਪੰਜਾਬ ਦਾ ਜਿਹੜਾ ਭਵਿੱਖ ਜੁੜਿਆ ਹੈ ਤੇ ਕੱਲ ਮੁੱਖ ਮੰਤਰੀ ਸਾਹਿਬ ਨੇ ਹਸਪੀਟਲ ਤੋਂ ਆਉਂਦੇ ਸਾਰ ਸਭ ਤੋਂ ਪਹਿਲੀ ਮੀਟਿੰਗ ਜਿਹੜੀ ਹੈ ਮੰਡੀਆਂ ਨੂੰ ਲੈ ਕੇ ਕੀਤੀ ਹੈ ਔਰ ਜਿੰਨੀਆਂ ਵੀ ਸਮੱਸਿਆਵਾਂ ਨੇ ਰਾਈਟਵੇ ਉਹਦਾ ਹੱਲ ਕਰਕੇ ਤਾਂ ਕਿ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਕਿਸਾਨ ਨੂੰ ਕਿਸੇ ਮਜ਼ਦੂਰ ਨੂੰ ਕਿਸੇ ਆਰਤੀ ਭਾਈਚਾਰੇ ਨੂੰ ਕਿਸੇ ਨੂੰ ਵੀ ਕੋਈ ਕੋਈ ਸਮੱਸਿਆ ਨਾ ਆਵੇ ਔਰ ਸਭ ਨੂੰ ਸਮੂਥਲੀ ਜੋ ਵੀ ਰਾਈਟ ਕਿਸਦਾ ਬਣਦਾ ਮਿਲੇ ਇਹ ਕੋਸਾਂ ਨੂੰ ਜੀ ਐਮਐਲਏ ਸਾਹਿਬ ਨੇ ਉਰੇ ਆ ਕੇ ਮਲਟੀ ਚ ਵਿਸ਼ਵਾਸ ਦਵਾਇਆ ਜਿੰਨੇ ਵੀ ਆਰਤੀ ਭਾਈਚਾਰੇ ਨਾਲ ਵੀ ਮੰਗਾ ਨੇ ਮੁੱਖ ਮੰਗਾ ਨੇ ਉਹ ਸਾਰੀਆਂ ਮੰਨ ਲਈ ਇਹਨੇ ਤੇ ਦੂਜੀ ਜਿਹੜੀ ਸਾਡੇ ਲੇਬਰਾਂ ਦੀ ਮੰਗ ਥੀ ਉਹ ਵੀ ਉਹਨਾਂ ਨੇ ਪੂਰੀ ਕਰਤੀ ਕਹਿੰਦੇ ਵੀ 3:00 ਵਜੇ ਤਕਰੀਬਨ ਨੋਟੀਫਿਕੇਸ਼ਨ ਜਾਰੀ ਹੋ ਜਾਂਦਾ ਵੀ ਫਿਰ ਤਾਂ ਸਾਨੂੰ ਕੋਈ ਦਿੱਕਤ ਰਹਿਣੀ ਨਹੀਂ ਜਦ ਸਾਰੀਆਂ ਸਾਡੇ ਮੰਗਾਂ ਮੰਨੀਆਂ ਗਈਆਂ ਤੇ ਸਾਨੂੰ ਕੋਈ ਇਹ ਜਿਹੀ ਦਿੱਕਤ ਲੱਗਦੀ ਨਹੀਂ ਸਾਨੂੰ ਆਪਣੇ ਐਮਐਲਏ ਤੇ ਪੂਰਾ ਵਿਸ਼ਵਾਸ ਹੈ ਕਿ ਉਹ ਇੱਕ ਦਿਨ ਸਾਡੇ ਨਾਲ ਝੂਠ ਤਾਂ ਕਦੇ ਬੋਲ ਕੇ ਨਹੀਂ ਗਏ ਇਹ ਆ ਹਮੇਸ਼ਾ ਜਿਹੜੀ ਗੱਲ ਕਹਿੰਦੇ ਨੇ ਉਹ ਤੇ ਪਾਇਆ ਦਿੰਦੇ ਇਹ ਤਾਂ ਸਰਕਾਰ ਲੈਵਲ ਦਾ ਕੰਮ ਹੈ ਜੀ ਸਰਕਾਰ ਨੇ ਕਰਾਉਣਾ ਹੈ ਵਿਭਾਗਾਂ ਨੂੰ ਆਪੇ ਕਹਿਣਾ ਉਹਨਾਂ ਨੇ ਜਦ ਜਦ ਸਰਕਾਰ ਇਹ ਸਾਡੇ ਦਵਾਰ ਤੇ ਆ ਗਈ ਸਰਕਾਰ ਇਹ ਕਹਿੰਦੀ ਆ ਵੀ ਅਸੀਂ ਸਾਰਾ ਕੁਝ ਕਰਾਂਗੇ ਬਸ ਉਹ ਮਹਿਕਮੇ ਤੋਂ ਬਿਰਕੀ ਰੋਜ਼ ਕਰਨਾ ਓਕੇ